Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਗੁਰੂ ਪਿਆਰੇ ਸਾਧ ਸੰਗਤ ਜੀ, ਆਓ ਜੀ ਸ਼ਬਦ ਕਰਦੇ ਹਾਂ। ਊਚ ਅਪਾਰ ਬੇਅੰਤ ਸੁਆਮੀ, ਕੌਣ ਜਾਣੇ ਗੁਣ ਤੇਰੇ, ਇਹ ਵਾਲਾ ਸ਼ਬਦ ਕਰਾਂਗੇ। ਲੇਕਿਨ ਸ਼ਬਦ ਆਪਾਂ ਸ਼ੁਰੂ ਕਰਾਂਗੇ ਇਸ ਤਰੀਕੇ ਦੇ ਨਾਲ, ਉੱਚਾ ਦਰ ਬਾਬੇ ਨਾਨਕ ਦਾ, ਮੈਂ ਸੋਭਾ ਸੁਣ ਕੇ ਆਇਆ। ਇਸ ਤਰੀਕੇ ਦੇ ਨਾਲ ਸ਼ੁਰੂ ਕਰਾਂਗੇ। ਬਹੁਤ ਹੀ ਪਿਆਰਾ ਸ਼ਬਦ ਹੈਗਾ ਔਰ ਸਾਰੀ ਸੰਗਤਾਂ ਨੂੰ ਬਹੁਤ ਪਸੰਦ ਹੈ ਸ਼ਬਦ ਇਹ। ਔਰ ਆਓ ਜੀ ਸ਼ੁਰੂਆਤ ਕਰਦੇ ਹਾਂ। ਇਸ ਸ਼ਬਦ ਨੂੰ ਕੋਈ ਵੀ ਕਰ ਸਕਦਾ ਹੈ, ਬੱਚੇ ਵੀ ਕਰ ਸਕਦੇ ਹਨ। ਹੈ ਤਾਂ ਬੱਚਿਆਂ ਵਾਸਤੇ ਜੋ ਸਿੱਖ ਰਹੇ ਹਨ ਕੀਰਤਨ, ਜਾਂ ਮੇਰੀਆਂ ਭੈਣਾਂ ਵਾਸਤੇ ਜੋ ਕੀਰਤਨ ਸਿੱਖ ਰਹੀਆਂ ਹਨ। ਇਸ ਸ਼ਬਦ ਨੂੰ ਕੋਈ ਵੀ ਗਾ ਸਕਦਾ ਹੈ, ਕਿਉਂਕਿ ਇਹ ਬਹੁਤ ਹੀ ਸਿੰਪਲ ਜਿਹੀ ਸੁਰਾਂ ਤੇ ਹੀ ਸ਼ਬਦ ਹੈਗਾ ਹੈ। ਔਰ ਸ਼ੁਰੂ ਜੋ ਆਪਾਂ ਕਰਨਾ ਹੈਗਾ ਇੱਥੋਂ ਮਾਂ ਤੋਂ, ਚੌਥੇ ਕਾਲੇ ਨੂੰ ਆਪਾਂ ਸਾਹ ਮੰਨਦੇ ਹਾਂ ਤੇ ਇਸ ਦੇ ਸਾਹ ਦੇ ਹਿਸਾਬ ਨਾਲ ਆਪਣਾ ਸ਼ਬਦ ਇੱਥੋਂ ਮਾਂ ਤੋਂ ਸ਼ੁਰੂ ਹੋਏਗਾ। ਸੁਰ ਇਹਦੇ ਵਿੱਚ ਨੇ ਮਾ, ਪਾ, ਧਾ, ਨੀ ਕੋਮਲ ਤੇ ਸਾ, ਤਾਰ ਸਪਤਕ ਵਾਲਾ ਸਾ। ਆਓ ਜੀ ਸ਼ੁਰੂ ਕਰਦੇ ਹਾਂ। ਪਹਿਲਾਂ ਗਾਇਨ ਕਰਦੇ ਹਾਂ, ਉਸ ਤੋਂ ਬਾਅਦ ਹੌਲੀ ਹੌਲੀ ਵੇਖਾਂਗੇ ਕਿਸ ਤਰੀਕੇ ਨਾਲ ਹੋਣਾ ਔਰ ਇੱਕ ਫਿੰਗਰ ਦੇ ਨਾਲ ਕਿਹੜੇ ਕਿਹੜੇ ਸੁਰ ਲੱਗਣੇ ਨੇ, ਕੀ ਪ੍ਰੈਕਟਿਸ ਹੈ। ਆਓ ਜੀ ਉਹ ਬਾਅਦ ਵਿੱਚ ਦੇਖਾਂਗੇ। ਉੱਚਾ ਦਰ ਬਾਬੇ ਨਾਨਕ ਦਾ, ਉੱਚਾ ਦਰ ਬਾਬੇ ਨਾਨਕ ਦਾ, ਉੱਚਾ ਦਰ ਬਾਬੇ ਨਾਨਕ ਦਾ, ਮੈਂ ਸੋਭਾ ਸੁਣ ਕੇ ਆਇਆ, ਉੱਚਾ ਦਰ ਬਾਬੇ ਨਾਨਕ ਦਾ। ਜੀ ਮੈਂ ਸੋਭਾ ਸੁਣ ਕੇ ਆਇਆ, ਉੱਚਾ ਦਰ ਬਾਬੇ ਨਾਨਕ ਦਾ। ਊਚ ਅਪਾਰ ਬੇਅੰਤ ਸੁਆਮੀ, ਊਚ ਅਪਾਰ ਬੇਅੰਤ ਸੁਆਮੀ, ਕੌਣ ਜਾਣੇ ਗੁਣ ਤੇਰੇ, ਉੱਚਾ ਦਰ ਬਾਬੇ ਨਾਨਕ ਦਾ। ਜੀ ਮੈਂ ਸੋਭਾ ਸੁਣ ਕੇ ਆਇਆ, ਉੱਚਾ ਦਰ ਬਾਬੇ ਨਾਨਕ ਦਾ। ਗਾਵਤੇ ਉਧਰੈ ਸੁਣਤੇ ਉਧਰੈ, ਗਾਵਤ ਉਧਰੈ ਸੁਣਤੇ ਉਧਰੈ, ਗਾਵਤ ਉਧਰੈ ਸੁਣਤੇ ਉਧਰੈ, ਬਿਨਸੇ ਪਾਪ ਘਨੇਰੇ, ਉੱਚਾ ਦਰ ਬਾਬੇ ਨਾਨਕ ਦਾ, ਉੱਚਾ ਦਰ ਬਾਬੇ ਨਾਨਕ ਦਾ। ਜੀ ਮੈਂ ਸੋਭਾ ਸੁਣ ਕੇ ਆਇਆ, ਉੱਚਾ ਦਰ, ਉੱਚਾ ਦਰ ਬਾਬੇ ਨਾਨਕ ਦਾ। ਪਸੂ ਪਰੇਤ ਮੁਗਧ ਕੋ ਤਾਰੇ, ਪਸੂ ਪਰੇਤ ਮੁਗਧ ਕੋ ਤਾਰੇ, ਪਾਹਨ ਪਾਰ ਉਤਾਰੇ, ਉੱਚਾ ਦਰ ਬਾਬੇ ਨਾਨਕ ਦਾ, ਉੱਚਾ ਦਰ ਬਾਬੇ ਨਾਨਕ ਦਾ। ਜੀ ਮੈਂ ਸੋਭਾ ਸੁਣ ਕੇ ਆਇਆ, ਉੱਚਾ ਦਰ ਬਾਬੇ ਨਾਨਕ ਦਾ। ਮੈਂ ਸੋਭਾ ਸੁਣ ਕੇ ਆਇਆ, ਉੱਚਾ ਦਰ ਬਾਬੇ ਨਾਨਕ ਦਾ। ਨਾਨਕ ਦਾਸ ਤੇਰੀ ਸਰਣਾਈ, ਨਾਨਕ ਦਾਸ ਤੇਰੀ ਸਰਣਾਈ, ਸਦਾ ਸਦਾ ਬਲਿਹਾਰੇ, ਉੱਚਾ ਦਰ ਬਾਬੇ ਨਾਨਕ ਦਾ, ਉੱਚਾ ਦਰ ਬਾਬੇ ਨਾਨਕ ਦਾ। ਜੀ ਮੈਂ ਸੋਭਾ ਸੁਣ ਕੇ ਆਇਆ, ਉੱਚਾ ਦਰ ਬਾਬੇ ਨਾਨਕ ਦਾ। ਸਤਨਾਮ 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 ਜੀ, waheguru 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 ਜੀ। ਸਤਨਾਮ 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 ਜੀ, waheguru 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 ਜੀ। ਜੀ ਮੈਂ ਸੋਭਾ ਸੁਣ ਕੇ ਆਇਆ, ਉੱਚਾ ਦਰ ਬਾਬੇ ਨਾਨਕ ਦਾ, ਉੱਚਾ ਦਰ ਬਾਬੇ ਨਾਨਕ ਦਾ, ਉੱਚਾ ਦਰ ਬਾਬੇ ਨਾਨਕ ਦਾ। waheguru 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 ਜੀ, waheguru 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 ਜੀ, waheguru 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 ਜੀ। ਇਹਦੇ ਵਿੱਚ ਸਿਰਫ ਨੀ ਕੋਮਲ ਲੱਗੇਗਾ, ਬਾਕੀ ਜਿਹੜੇ ਸੁਰ ਲੱਗਣੇ ਨੇ ਮਾ ਪਾ ਧਾ ਸਾ। ਉੱਚਾ ਦਰ ਉੱਚਾ ਦਰ, ਮਾ ਮਾ ਪਾ ਪਾ ਮਾ, ਮਾ ਮਾ ਪਾ ਪਾ ਮਾ, ਉੱਚਾ ਦਰ ਬਾਬੇ ਬਾਬੇ ਨਾਨਕ ਦਾ।
ਬਾਬੇ ਪਾ ਧਾ ਪਾ ਧਾ ਧਾ ਪਾ ਪਾ ਮਾ ਧਾ ਪਾ ਪਾ ਮਾ ਨਾਨਕ ਦਾ। ਇਸ ਤਰੀਕੇ ਨਾਲ ਅਗਲੀ ਲਾਈਨ ਵੇਖੋ। ਮੈਂ ਸੋਭਾ ਸੁਣ ਕੇ ਨੀ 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 ਧਾ ਆਇਆ, ਨੀ ਸਾ ਸਾ ਨੀ ਧਾ ਨੀ ਸਾ ਸਾ ਨੀ ਧਾ ਊ। ਫਿਰ ਇੱਥੋਂ ਸ਼ੁਰੂ ਹੋ ਜਾਏਗਾ ਦੁਬਾਰਾ। ਉੱਚਾ ਦਰ ਬਾਬੇ ਨਾਨਕ ਦਾ। ਇੱਕ ਵਾਰੀ ਫਿਰ ਵੇਖੋ। ਮੈਂ ਸੋਭਾ ਸੁਣ ਕੇ, ਕੇ ਤੇ ਥੱਲੇ ਆ ਜਾਣਾ ਹੈ। ਨੀ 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 ਧਾ ਨੀ ਸਾ ਸਾ ਨੀ ਧਾ ਨੀ ਸਾ ਸਾ ਨੀ ਧਾ ਊ। ਇੱਥੇ ਉੱਚਾ ਦਰ, ਫਿਰ ਸਥਾਈ ਵਾਲੀ ਲਾਈਨ ਬੋਲ ਕੇ ਉਸ ਤੋਂ ਬਾਅਦ ਵੇਖੋ ਸ਼ਬਦ ਕਿਹੜਾ ਆਣਾ ਹੈ। ਊਚ ਅਪਾਰ ਬੇਅੰਤ ਸੁਆਮੀ। ਊਚ ਊਚ ਅਪਾਰ ਊਚ ਮਾਪਾ ਮਾਪਾ ਧਾ ਊਚ ਅਪਾਰ ਬੇਅੰਤ ਸੁਆਮੀ ਬੇਅੰਤ ਸੁਆਮੀ ਧਾ ਪਾ ਪਾ ਮਾ ਮਾ ਧਾ ਪਾ ਪਾ ਮਾ ਮਾ ਊਚ ਅਪਾਰ ਬੇਅੰਤ ਸੁਆਮੀ। ਵੇਖੋ, ਕੌਣ ਜਾਣੇ ਗੁਣ ਨੀ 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 ਧਾ ਤੇਰੇ। ਸੇਮ ਉਵੇਂ ਹੀ ਉਹੀ ਨੋਟੇਸ਼ਨ ਚੱਲੇਗੀ। ਤੇਰੇ ਨੀ ਸਾ ਸਾ ਨੀ ਧਾ ਨੀ ਸਾ ਸਾ ਨੀ ਧਾ ਉੱਚਾ ਦਰ। ਫਿਰ ਸਥਾਈ ਬੋਲਾਂਗੇ ਉੱਚਾ ਦਰ ਬਾਬੇ ਨਾਨਕ ਦਾ। ਇਸ ਤਰੀਕੇ ਦੇ ਨਾਲ ਸਾਰੇ ਹੀ ਅੰਤਰੇ ਸੇਮ ਉਹੀ ਨੋਟੇਸ਼ਨ ਸੇਮ ਹੋਏਗੀ। ਫਿਰ ਵੇਖੋ ਜਿਹੜਾ ਆਪਾਂ ਸਿਮਰਨ ਕਰਦੇ ਹਾਂ, ਸਤਨਾਮ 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 ਸਤਨਾਮ, ਸੇਮ ਉਵੇਂ ਹੀ। ਮਾ ਪਾ ਪਾ ਮਾ ਪਾ ਮਾ ਪਾ ਧਾ ਮਾ ਪਾ ਪਾ ਮਾ ਪਾ ਧਾ ਸਤਨਾਮ ਜੀ ਸਤਨਾਮ ਜੀ ਧਾ ਪਾ ਪਾ ਮਾ ਮਾ। ਫਿਰ ਉਵੇਂ ਹੀ waheguru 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 waheguru, ਮਾ ਪਾ ਪਾ ਮਾ, waheguru ਪਾ ਧਾ, waheguru ਜੀ, waheguru ਜੀ, ਧਾ ਪਾ ਪਾ ਮਾ ਮਾ, ਧਾ ਪਾ ਪਾ ਮਾ ਮਾ। ਇਸ ਤਰੀਕੇ ਦੇ ਨਾਲ ਸਿਮਰਨ ਹੋਏਗਾ ਔਰ ਆਪ ਜੀ ਸ਼ਬਦ ਇਸ ਤਰੀਕੇ ਦੇ ਨਾਲ ਪ੍ਰੈਕਟਿਸ ਕਰਕੇ ਇਹ ਸੰਗਤ ਵਿੱਚ ਬੋਲ ਸਕਦੇ ਹੋ, ਇਹ ਪ੍ਰਭਾਤ ਫੇਰੀ ਵਿੱਚ ਬੋਲ ਸਕਦੇ ਹੋ, ਢੋਲਕੀ ਤੇ ਵੀ ਇਹ ਆਪ ਜੀ ਇਹ ਸ਼ਬਦ ਬੋਲ ਸਕਦੇ ਹੋ। ਸਮਝਾਉਣ ਦਾ ਤਰੀਕਾ ਅੱਛਾ ਲੱਗਿਆ ਹੋਵੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਿਓ ਔਰ ਸਬਸਕ੍ਰਾਈਬ ਕਰ ਲੈਣਾ ਚੈਨਲ ਨੂੰ, ਬੈਲ ਆਈਕਨ ਨੂੰ ਵੀ ਪ੍ਰੈਸ ਕਰ ਲੈਣਾ ਤਾਂ ਕਿ ਹੋਰ ਵੀ ਜੋ ਸ਼ਬਦ ਆਉਣਗੇ ਆਉਣ ਵਾਲੇ ਟਾਈਮ ਵਿੱਚ ਉਸ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ ਔਰ ਆਪ ਜੀ ਸ਼ਬਦਾਂ ਦੇ ਸਿੱਖਣ ਦਾ ਲਾਹਾ ਲੈ ਸਕੋ। Waheguru ji ਕਾ ਖਾਲਸਾ, waheguru ਜੀ ਕੀ ਫਤਿਹ।